ਹਾਂਜੀ, ਸਤਿ ਸ੍ਰੀ ਅਕਾਲ ਜੀ। Gill dairy farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਹੋਣਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਚਾਰ ਝੋਟੀਆਂ ਵਿਖਾ ਲਾਂਗੇ ਜੀ, ਬਿਲਕੁਲ ਤਾਜ਼ੀਆਂ ਸੂਈਆਂ। ਗੱਲਬਾਤ ਕਰਦੇ ਆ ਵੀਰ ਅਮਨ ਨਾਲ ਤੇ ਇਹਨਾਂ ਝੋਟੀਆਂ ਦੀ ਤੁਹਾਨੂੰ ਡਿਟੇਲ ਲੈ ਕੇ ਦਿੰਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਸ ਕਿਰਪਾ ਵਾਹਿਗੁਰੂ ਦੀ ਜੀ।
ਹੋਰ ਸੁਣਾਓ?
ਬਸ ਵਧੀਆ ਵੀਰ ਜੀ, ਚੱਲੀ ਜਾਂਦਾ ਕੰਮ ਕਾਰ ਵਧੀਆ।
ਤੇ ਵੀ ਕਿੱਦਾਂ ਪਿਛਲਾ ਮਾਲ ਹੋ ਗਿਆ ਸੇਲ?
ਹਾਂਜੀ, ਸਭ ਤੋਂ ਪਹਿਲਾਂ ਮੇਰਾ ਨਾਮ ਵੀਰ ਜੀ ਅਮਨ ਜੀ, ਪਿੰਡ ਗ੍ਰੰਥਗੜ੍ਹ ਆ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵੀਰ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫੋਨ ਨੰਬਰ ਵੀਰ ਜੀ ਆਪਣਾ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਠੀਕ ਹੈ ਜੀ।
ਬਹੁਤ ਜ਼ਿਆਦਾ ਵੀਰਾਂ ਭੈਣ ਭਰਾਵਾਂ ਨੇ ਬਹੁਤ ਜ਼ਿਆਦਾ ਭਾਜੀ ਪਿਆਰ ਦਿੱਤਾ।
ਹਾਂਜੀ ਹਾਂਜੀ।
ਉਦਣ ਹੀ ਸਾਰਾ ਮਾਲ ਵੀਰ ਜੀ ਸੇਲ ਹੋ ਗਿਆ ਆਪਣਾ।
ਠੀਕ ਹੈ ਜੀ।
ਤੇ ਜਿਹੜੀ ਕੋਹੇ ਨੂਰ ਦੀ ਝੋਟੀ ਪਾਈ, ਬਹੁਤ ਜ਼ਿਆਦਾ ਵੀਰ ਜੀ ਫੋਨ ਆਇਆ, ਅੱਜ ਤੱਕ ਫੋਨ ਆਈ ਜਾਂਦਾ।
ਠੀਕ ਹੈ ਜੀ।
ਚਾਰ ਝੋਟੀਆਂ ਪਾਈਆਂ, ਚੌਵੇਂ ਸੇਲ ਹੋ ਗਈਆਂ ਆਪਣੀਆਂ।
ਮੁੱਲ ਵੀ ਜਾਇਜ਼ ਹੀ ਤੇ ਝੋਟੀਆਂ ਬੜੀਆਂ ਚੰਗੀਆਂ ਸੀ।
ਮੁੱਲ ਵੀ ਜਾਇਜ਼ ਪਾਏ ਤੇ ਆਪਣੇ ਕੋਲ ਬੰਦੇ ਉਹਨਾਂ ਨੇ ਖੜੀਆਂ ਜਿਹੜੇ ਪੱਕੇ ਬੰਦੇ, ਜਿਨ੍ਹਾਂ ਪਹਿਲਾਂ ਵੀ ਖੜੀਆਂ ਆਨਲਾਈਨ।
ਠੀਕ ਹੈ ਜੀ।
ਹਾਂਜੀ, ਆਨਲਾਈਨ ਝੋਟੀਆਂ ਪਹਿਲਾਂ ਉਹਨਾਂ ਆਪਣੇ ਕੋਲ ਖੜੀਆਂ ਨੇ, ਹੁਣ ਇੱਥੇ ਆ ਕੇ ਜੋੜਾ ਝੋਟੀਆਂ ਦਾ ਉਹਨਾਂ ਖੜਿਆ ਬੰਦਿਆਂ ਨੇ।
ਠੀਕ ਹੈ। ਠੀਕ ਹੈ ਜੀ।
ਤੇ ਗਿੱਲ ਸਾਹਿਬ ਮਜ਼ਾ ਇਦਾਂ ਹੀ ਆ ਜੇ ਕੋਈ ਭੈਣ ਭਰਾ ਦੂਜੀ ਵਾਰ ਆਵੇ।
ਹਾਂਜੀ ਹਾਂਜੀ, ਬਿਲਕੁਲ, ਇਹ ਨਹੀਂ ਵੀ ਇੱਕ ਵਾਰ ਦੇ ਤਾ ਤੇ ਦੂਜੀ।
ਹਾਂਜੀ ਹਾਂਜੀ, ਤੇ ਵੀਰ ਭਰਾ ਦੁੱਧ ਵਾਲੇ ਪਸ਼ੂ ਮੰਗਦੇ ਸੀ ਤੇ ਚਾਰ ਝੋਟੀਆਂ ਲਿਆਂਦੀਆਂ ਜ਼ਿਆਦੇ ਦੁੱਧ ਵਾਲੀਆਂ ਤੇ ਵੱਡੀਆਂ ਤਾਜ਼ੀਆਂ ਸੂਈਆਂ।
ਹਾਂਜੀ ਹਾਂਜੀ। ਠੀਕ ਹੈ, ਤਾਜ਼ੀਆਂ ਸੂਈਆਂ।
ਤੇ ਇਹ ਵੇਖ ਲਓ ਵੀ ਟਾਈਮ ਨਹੀਂ ਜੇ ਕੋਈ ਪਸ਼ੂ ਆਪਣੇ ਨੂੰ ਆਪਾਂ ਕਹਿ ਦਿੰਦੇ ਵੀ ਟਾਈਮ ਨਹੀਂ ਜੇ ਲੱਗਾ ਹੁੰਦਾ ਕੋਈ।
ਹਾਂ- ਹਾਂਜੀ ਹਾਂਜੀ।
ਵੇਖ ਲਓ ਚਾਰ ਵੱਜ ਕੇ ਵੀਡੀਓ ਬਣਾਉਂਦੇ,
ਚਾਰ ਵੱਜ ਕੇ ਚਾਰ ਮਿੰਟ ਹੋਏ ਸ਼ਾਮਾਂ ਦੇ।
ਜਦੋਂ ਕੋਈ ਵੀਰ ਭਰਾ ਆਊਗਾ ਇਦਾਂ ਹੀ ਬਣੀਆਂ ਹੋਣਗੀਆਂ, ਤਸੱਲੀ ਕਰਕੇ ਮੇਰਾ ਵੀਰ ਕੋਈ ਖੜੇ।
ਠੀਕ ਹੈ ਜੀ। ਤੇ ਕੱਲ ਆਪਣੀ ਮੰਗਲਵਾਰ ਵੀਡੀਓ ਅਪਲੋਡ ਹੋ ਜਾਣੀ।
ਹਾਂਜੀ, ਅੱਜ ਸੋਮਵਾਰ ਜੇ ਤੇ ਕੱਲ ਆਪਣੀ ਮੰਗਲਵਾਰ ਵੀਡੀਓ ਆ ਜਾਣੀ ਵੀਰ ਜੀ।
ਤੇ ਠੀਕ ਹੈ ਜੀ।
ਹਾਂਜੀ, ਤੇ ਕਰੀਏ।
ਤੇ ਸ਼ਾਮ ਨੂੰ ਵੀਡੀਓ ਬਣਾਉਂਦੇ ਆਪਾਂ।
ਹਾਂਜੀ,
ਤੇ ਆਹ ਪਹਿਲੀ ਬਾਰੇ ਦੱਸੋ ਕੀ ਡਿਟੇਲ ਆ, ਬੱਚਾ ਕੀ ਜੇ ਮਗਰ?
ਮਗਰ ਵੀਰ ਜੀ ਕੱਟਾ ਵਾ ਤੇ ਦੂਜਾ ਸੂਆ ਝੋਟੀ ਦਾ।
ਠੀਕ ਹੈ ਜੀ। ਕੱਟਾ ਵੇਖ ਲਓ ਚੌਵਾਂ ਤੋਂ ਪੰਜਾਂ ਦਿਨਾਂ ਦਾ।
ਅੱਜ ਚਾਰ ਤੋਂ ਪੰਜ ਦਿਨ ਹੋ ਗਏ ਆ ਗਿੱਲ ਸਾਹਿਬ।
ਹਾਂਜੀ, ਕਿਉਂਕਿ ਵੇਖਣ ਤੋਂ ਪਤਾ ਲੱਗ ਜਾਂਦਾ।
ਤੇ ਵੱਡੀ ਝੋਟੀ ਆ ਤੇ ਵੇਖ ਲਓ ਦੁੱਧ ਮੰਨ ਲੈ ਕੋਈ ਬੋਲੀ ਮੰਨ ਲੈ ਬਾਰਾਂ ਕਿਲੋ ਸਟਾਰਟ ਆ ਝੋਟੀ ਦੀ, ਸਟਾਰਟਿੰਗ ਕੀਤੀ ਆ।
ਬਾਰਾਂ ਕਿਲੋ।
ਤੇ ਝੋਟੀ ਦੀ ਵਿਖਾਓ ਇੱਕ ਵਾਰ ਬੰਤਰ ਬੁੰਤਰ, ਕੱਚੀ ਸੂਈ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਚਵਾਈ ਵੀਰ ਜੀ ਇਹਨੂੰ ਇਦਾਂ ਲੱਗੀ ਭਾਵੇਂ ਨਲਕਾ ਹੀ ਲੱਗਾ ਵਾ।
ਆਹ ਦੇਖੋ।
ਹਜੇ ਵੇਖ ਲਓ ਕੋਈ ਬੱਚਾ ਨਹੀਂ ਲਾਇਆ, ਕੋਈ ਕੁਝ ਨਹੀਂ, ਝੋਟੀ ਜ਼ਿਆਦੀ ਚੰਗੀ ਆ ਵੀਰ ਜੀ।
ਠੀਕ ਹੈ ਜੀ। ਠੀਕ, ਕਹਿਣ ਨੂੰ ਭਾਵੇਂ ਜਿੱਦਾਂ ਦਾ ਅਡਰ ਕੁਆਲਿਟੀ ਆ, ਭਾਵੇਂ ਚੌਦਾਂ ਪੰਦਰਾਂ ਕਿਲੋ ਵੀ ਕਹਿ ਦੋ, ਪਰ ਸਚਾਈ ਵਾਲਾ ਦੁੱਧ ਬਾਰਾਂ ਕਿਲੋ ਆ।
ਭਾਜੀ ਚੌਦਾਂ ਪੰਦਰਾਂ ਕਿਲੋ ਚਵਾਊਗੀ ਦੁੱਧ, ਆਪਣੇ ਘਰੇ ਬਾਰਾਂ ਕਿਲੋ ਝੋਟੀ।
ਠੀਕ ਹੈ ਜੀ।
ਹਾਂ, ਮੈਂ ਨਾ ਕੱਚੀ ਸੂਈ ਆ ਮੈਂ ਨਾ ਵੀਰ ਜੀ, ਵੇਖੋ ਵੱਡੀ ਝੋਟੀ ਆ।
ਆਹ ਵੇਲੋ ਮੈਲਾ ਮੂਲਾ ਡਈ ਹੈ ਜੇ ਮਾਰਨ। ਠੀਕ ਹੈ ਜੀ। ਵੱਡੀ ਲੈ ਆਓ ਲੈ।
ਵੀਰ ਭਰਾ ਵੱਡੀਆਂ ਮੰਗਦੇ, ਦੁੱਧ ਵਾਲੇ ਪਸ਼ੂ ਮੰਗਦੇ।
ਹਾਂਜੀ ਹਾਂਜੀ।
ਅੱਜ ਸਾਰੀ ਵੀਡੀਓ ਵੇਖਣ ਦੇ ਲਾਇਕ ਦੀ ਆ ਤੇ ਮੁੱਲ ਬਿਲਕੁਲ ਜਾਇਜ਼, ਮੇਲਾ ਲੁੱਟਣ ਵਾਲਾ ਕੰਮ ਹੀ ਅੱਜ।
ਆਹ ਵੇਖੋ, ਅਜੇ ਵੀਰ ਨੇ ਮੇਰੇ ਖਿਆਲ ਨਵਾਲੀਆਂ ਧਵਾਲੀਆਂ ਵੀ ਨਹੀਂ ਅੱਜ,
ਕੋਈ ਭਾਜੀ ਸਾਫ਼ ਨਹੀਂ ਕੀਤੀਆਂ ਏਦਾਂ।
ਐਦਾਂ ਹੀ ਮੂਡ ਬਣ ਗਿਆ ਵੀਡੀਓ ਬਣਾਉਣ ਦਾ।
ਮੈਂ ਕਿਹਾ ਚਲੋ ਪਾ ਦੀ, ਵੀਰ ਭਰਾ ਫੋਨ ਬਹੁਤ ਜ਼ਿਆਦਾ ਡੇ ਕਰ।
ਹਾਂਜੀ ਹਾਂਜੀ। ਤੇ ਬਾਕੀ ਪਿੱਠ ਪੂੜਾ ਵੀ ਵੇਖ ਲਓ ਚੌੜਾ ਉੱਤੋਂ ਕਿੱਦਾਂ।
ਅਜੇ ਵੀਰ ਜੀ ਸਿੱਧੀ ਸਾਦੀ ਹੋਣੀ ਝੋਟੀ, ਸਫਰ ਦੀਆਂ ਵੀ ਆਈਆਂ ਹੋਈਆਂ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ,
ਲੈ ਜਾਓ ਲੈ।
ਇਸ ਟਾਈਮ ਤੇ ਬਾਰਾਂ ਕਿਲੋ ਹਾਜ਼ਰ, ਆਪਣੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਖੜੋ ਜੀ।
ਮੈਂ ਨਾ ਵੀਰ ਜੀ ਇਦਾਂ ਦੀ ਚਵਾਈ ਆ ਨਾ, ਮੈਂ ਚਲੋ ਕਹਿੰਦੇ ਮੂੰਹ ਵਾਲੀ ਸਿਫਤ ਕਰਦੇ, ਨਲਕਾ ਹੀ ਚੱਲਦਾ ਜੇ, ਬਹੁਤ ਜ਼ਿਆਦੀ ਚੰਗੀ ਆ।
ਹਾਂਜੀ ਹਾਂਜੀ। ਆਪਣੇ ਮੂੰਹੋਂ ਨਹੀਂ ਸਿਫਤ ਕਰਨੀ ਬਾਈ ਕਹਿੰਦਾ। ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਇਹਦਾ?
ਮੁੱਲ ਬਿਲਕੁਲ ਜਾਇਜ਼।
ਹਾਂਜੀ
ਝੋਟੀ ਵੇਲੋ ਇੱਕ ਤੀਹ ਦਾ ਵੀ ਹੱਕ ਰਖਾਉਂਦੀ ਆ ਆਪਾਂ, ਪਰ ਮੁੱਲ ਨਹੀਂ ਕਰਨੇ ਕੋਈ ਵੀਰਾਂ ਭਰਾਵਾਂ ਨਾਲ।
ਹਾਂਜੀ ਹਾਂਜੀ ਹਾਂਜੀ।
ਇੱਕ ਪੰਜੀ ਦੀ ਦੇ ਦਈਏ,
ਕਰ ਦੋ ਮਾਣ ਤਾਣ ਹੋ ਸਕਦਾ ਜੀ।
ਪੰਜ ਹਜ਼ਾਰ ਹੀ ਮਾਨ ਕਰ ਦਾਂਗੇ, ਇੱਕ ਵੀਹ ਦੀ ਦੇ ਦਾਂਗੇ।
ਇੱਕ ਵੀਹ ਦੀ, ਇੱਕ ਵੀਹ ਚ ਹੋ ਜੂ ਛੋਟ।
ਇੱਕ ਵੀਹ ਦੀ, ਇੱਕ ਵੀਹ ਚੋਂ ਵੀ ਗਿੱਲ ਸਾਹਿਬ ਦੋ ਹਜ਼ਾਰ ਰੁਪਇਆ ਛੋਟ ਕਰਨੀ ਆ, ਇੱਕ ਅਠਾਰਾਂ ਦੀ।
ਇੱਕ ਅਠਾਰਾਂ ਦੀ।
ਇੱਕ ਅਠਾਰਾਂ ਦੀ ਵੇਖ ਲਓ ਝੋਟੀ ਕਿੱਡੀ ਆ।
ਹਾਂਜੀ
ਵੀਰ ਭਰਾ ਆਪਣੇ ਨਾਲ ਪਿਆਰ ਕਰਦੇ ਆ, ਜਾਇਜ਼ ਮੁੱਲ ਆ ਬਿਲਕੁਲ, ਇੱਕ ਲੱਖ ਅਠਾਰਾਂ ਹਜ਼ਾਰ ਦੀ।
ਹਾਂਜੀ ਹਾਂਜੀ। ਇੱਕ ਲੱਖ ਅਠਾਰਾਂ ਹਜ਼ਾਰ ਦੀ। ਠੀਕ ਹੈ ਜੀ,
ਜਿਹੜਾ ਕੋਈ ਭਰਾ ਲੈ ਲੂ, ਡੱਕ ਦੁੱਧ ਨਾਲ ਰਜਾਉਣ ਵਾਲੀ ਝੋਟੀ ਆ।
ਠੀਕ ਹੈ ਜੀ।
ਵਿਖਾ ਦਿਓ ਇੱਕ ਵਾਰ ਫੇਰ ਦੁਬਾਰਾ।
ਤੇ ਅੱਗੇ ਆ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਵੇਖ ਮੇਰਾ ਇੱਕ ਵੇਖ ਲਓ ਵੀਰ ਜੀ, ਮੇਰਾ ਛੇ ਫੁੱਟ ਕੱਦ ਆ ਤੇ ਮੇਰੇ ਕਿੱਥੇ ਆਉਣ ਦੀ ਝੋਟੀ, ਚਾਰ ਦੰਦ ਮੂੰਹ ਤੋਂ।
ਠੀਕ ਹੈ ਜੀ। ਆ ਵੇ ਚਾਰ ਦੰਦ। ਠੀਕ ਹੈ ਜੀ।
ਹਾਂਜੀ
ਮਾੜੇ ਖਲੋ ਖਲੋ ਇੱਥੇ ਖਲੋਇਓ ਲਾਗੇ ਇਹ।
ਵੇਖ ਲਓ, ਵੇਖੋ ਭਾਜੀ ਘਰ ਦਾ ਸ਼ਿੰਗਾਰ ਹੀ ਆ,
ਹਾਂਜੀ ਹਾਂਜੀ। ਮੈਂ ਦੂਰੋਂ ਵਿਖਾ ਦਈਏ ਕਿਉਂਕਿ ਆਪਣੀ ਵੀਡੀਓ 'ਚ ਜ਼ੂਮ ਨਹੀਂ ਹੁੰਦਾ ਕੋਈ।
ਸਾਰਾ ਮਾਲ ਹੀ ਤਾਜ਼ਾ ਸੂਇਆ। ਅੱਜ ਇਹਨੂੰ ਵੀ ਪੰਜਵਾਂ ਤੋਂ ਛੇਵਾਂ ਦਿਨ ਚ ਸੂਈ। ਇਹ ਝੋਟੀ ਬੋਲੇ ਤੇ ਆ ਗਿੱਲ ਸਾਹਿਬ।
ਇਹ ਬੋਲੇ ਤੇ ਆ।
ਹਾਂਜੀ, ਇਹ ਕੋ ਦਸ ਗਿਆਰਾਂ ਕਿਲੋ ਬੋਲਾ ਹੀ ਆ ਝੋਟੀ ਕੋ, ਤੇ ਵੱਡੀ ਫੁੱਲ ਜੇ, ਕੋਈ ਛੋਟੀ ਮੰਨ ਕੇ ਨਾ ਲਵੇ, ਜਿਆਦੀ ਕੱਦ ਵਜਨ ਵਾਲੀ ਆ ਗਿੱਲ ਸਾਹਿਬ।
ਠੀਕ ਹੈ ਜੀ। ਆਹ ਵੇਖ ਲਓ। ਠੀਕ ਹੈ ਜੀ। ਆਹ ਵੇਖੋ। ਹਾਂਜੀ ਹਾਂਜੀ।
ਆਹ ਵੇਖ ਲਓ, ਐਡਾ ਜਾਨਵਰ ਘਰ ਘਰ ਨਹੀਂ ਲੱਭਦਾ।
ਨਹੀਂ ਲੱਭਦਾ ਬਿਲਕੁਲ ਜੀ। ਬੇਲ ਬੂਲ ਦੀ ਲੰਮੀ,
ਤੁਹਾਨੂੰ ਪਤਾ ਅਸੀਂ ਚਾਰ ਪੰਜ ਪੀਸ ਹੀ ਲਿਆਉਣੇ ਹੁੰਦੇ, ਲਿਆਉਣੇ ਆ ਇਦਾਂ ਦੇ ਹੀ ਆ ਵੀ ਜਿਹੜਾ ਅਲੋਕਾਰ ਹੀ।
ਆਪਣੀ ਤਸੱਲੀ ਨਾਲ ਹੀ।
ਹਾਂਜੀ, ਜਿਹੜੀ ਆਪਣੀ ਮਨ ਭਾਜੀ ਰੂਹ ਖੁਸ਼ ਹੋਵੇ, ਜਿਹੜਾ ਚਾਰ ਦਿਨ ਪਸ਼ੂ ਵਿਕੇ ਹੋਣਾ ਨਾ, ਖੁਰਲੀ ਤੇ ਬੱਝਾ ਸੋਹਣਾ ਲੱਗੇ।
ਠੀਕ। ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਤੋਰ ਕੇ ਵਿਖਾ ਦਿੰਦੇ।
ਤੇ ਤੋੜ ਕੇ ਵਿਖਾ ਦਿਓ ਇਹਨੂੰ ਵੀ।
ਇਹ ਤੇ ਵੀਰ ਕੋਈ ਲੈ ਗਿਆ ਨਾ ਗਿੱਲ ਸਾਹਿਬ, ਘਰ ਦਾ ਸ਼ਿੰਗਾਰ ਆ।
ਵੇਖ ਲਓ ਜੀ, ਵੱਡੀ ਝੋਟੀ ਆ। ਹਾਂਜੀ ਹਾਂਜੀ। ਬਾਕੀ ਪਿੱਠ ਪੂੜਾ ਵੇਖੋ, ਇਹੋ ਜਿਹੀਆਂ ਝੋਟੀਆਂ ਮੇਰੇ।
ਇਹ ਭਾਜੀ ਬਲੈਰੋ ਗੱਡੀ 'ਚ ਆਉਣੀ ਹੈ ਤੇ ਛੋਟੀ ਹਾਥੀ 'ਚ ਨਹੀਂ ਆਉਣ ਵਾਲੀਆਂ।
ਬਿਲਕੁਲ ਬਿਲਕੁਲ। ਬੇਲ ਬੂਲ ਦੀ ਬੜੀ ਲੰਮੀ ਹੈ।
ਵੇਖੋ ਝੋਟੀ ਜੱਤ ਵਾਲੀ ਝੋਟੀ ਆ,
ਤੇ ਬਾਕੀ ਥਣਾਂ ਦੀ ਕੁਆਲਿਟੀ ਵੇਖੋ, ਪਹਿਲਾਂ ਨਾਲੋਂ ਇਹੋ ਜਿਹਾ ਥਣ ਬਿਲਕੁਲ ਘੱਟ ਲੱਗਦਾ।
ਚਾਰ ਦੰਦ ਜੀ।
ਮੁੱਠੀ ਦੀ ਚਵਾਲ ਆ, ਨੋਕ ਵਾਲਾ ਥਣ ਆ ਜੀ। ਤੇ ਗੈਪ ਗੂਪ ਵੀ ਚੈੱਕ ਕਰ ਲਓ।
ਕੱਦ ਵੇਖੋ ਇਹਦਾ ਨੁਕਰੀ ਘੋੜੀ ਜਿੱਡਾ ਜੀ।
ਹਾਂਜੀ ਹਾਂਜੀ। ਆ ਵੇਖੋ ਵੱਡੀ ਆ, ਪਲ ਜੁਲ ਵੇਖੋ, ਸੰਭਾਲ ਵੀ ਬੜੀ ਚੰਗੀ ਕੀਤੀ ਆ ਨਾ ਕਿਸੇ ਨੇ।
ਵੇਖੋ ਗਿੱਲ ਸਾਹਿਬ ਗੱਲ ਇਧਰੋਂ ਖਾ ਲਓ, ਫੇਸ ਕੁਆਲਿਟੀ, ਫੇਸ ਕੁਆਲਿਟੀ ਖਾ ਲਓ।
ਹਾਂਜੀ ਹਾਂਜੀ
ਇਹੋ ਜਿਹੀਆਂ ਚੀਜ਼ਾਂ ਦੇ ਗਿੱਲ ਸਾਹਿਬ ਮੁੱਲ ਨਹੀਂ ਹੁੰਦੇ ਕੋਈ, ਬਸ ਇਹੋ ਵੀਰ ਭਰਾ ਮਾਣ ਕਰਦੇ ਨੇ, ਆਪਾਂ ਲਿਆ ਲਿਆ ਦਈ ਜਾਂਦੇ ਆ, ਸੇਵਾ 'ਚ ਹਾਜ਼ਰ ਆ ਵੀਰਾਂ ਭਰਾਵਾਂ ਦੀ।
ਹਾਂਜੀ ਹਾਂਜੀ। ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਗਿੱਲ ਸਾਹਿਬ ਝੋਟੀ ਨੂੰ ਵੀਰ ਜੀ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਕੀ ਜਾਂਦਾ ਜੀ, ਦੁੱਧ ਦਸ ਗਿਆਰਾਂ ਕਿਲੋ ਬੋਲਾ ਹੀ ਆ ਝੋਟੀ ਕੋ।
ਹਾਂਜੀ ਹਾਂਜੀ। ਬੌਲਾ ਹੀ ਆ।
ਇਹਦਾ ਸਫਾਈਆਂ ਵੇਖੋ ਤੇ ਵਿਰਲਾਂ ਵੇਖੋ ਕਿੱਥੇ ਕਿੱਥੇ ਲੱਗੀ ਆ ਝੋਟੀ ਨੂੰ।
ਬਾਕੀ ਆਹ ਸੂਲ ਤੱਕ ਲੱਗਾ ਚੱਡਾ ਮਗਰ।
ਮੈਂ ਨਾ ਵੇਖੋ ਕਿੱਦਾਂ ਦਾ ਥਣ ਲੱਗਾ, ਮੁੱਠੀ ਦੀ ਚਵਾਲਾ, ਰੂੰ ਵਰਗੀ ਚਵਾਈ ਪੋਲੀ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਕੀ ਮੁੱਲ ਕਰਨਾ ਜਿਹਦਾ?
ਮੁੱਲ ਤੇ ਇਹੋ ਜਿਹੀਆਂ ਚੀਜ਼ਾਂ ਵੇਖੋ ਝੋਟੀ ਦੇ ਡੇਢ ਡੇਢ ਹੀ ਕਰਦੀ ਆ, ਪਰ ਮੁੱਲ ਨਹੀਂ ਕੋਈ ਵੀਰਾਂ ਭਰਾਵਾਂ ਨਾਲ ਕਰਨਾ।
ਹਾਂਜੀ ਹਾਂਜੀ ਹਾਂਜੀ।
ਇੱਕ ਪੰਤਾਲੀ ਦੀ ਦੇ ਦਈਏ। ਵੇਖ ਲਓ, ਮੁੱਲ ਬਿਲਕੁਲ ਜਾਇਜ਼, ਕੋਈ ਵੀਰ ਭਰਾ ਖੜ ਕੇ ਵੇਚ ਲੇ ਭਾਵੇਂ।
ਨਹੀਂ, ਕਰ ਦੋ ਮਾਣ ਤਾਣ ਜੇ ਹੋ ਸਕਦਾ ਤੇ ਕਰ ਦੋ ਥੋੜਾ ਜਿਹਾ।
ਯੈਸ ਨੋ ਗਿੱਲ ਸਾਹਿਬ, ਇੱਕ ਚਾਲੀ ਦੀ ਝੋਟੀ ਦੇ ਦੇਣੀ ਆਪਾਂ।
ਇੱਕ ਚਾਲੀ ਦੀ?
ਇੱਕ ਚਾਲੀ ਦੀ।
ਠੀਕ ਹੈ ਜੀ, ਬਿਲਕੁਲ ਜਾਇਜ਼।
ਵੇਖ ਲਓ, ਬਿਲਕੁਲ ਜਾਇਜ਼ ਪੈਸੇ ਆ।
ਹਾਂਜੀ ਹਾਂਜੀ।
ਇਧਰ ਵੇਖ ਲਓ, ਵੱਡੀ ਝੋਟੀ ਆ, ਦੰਦਾਂ ਨਹੀਂ ਕੋਈ ਇੱਥੇ ਆ ਕੇ ਵੇਖੂਗਾ ਨਾ ਕੋਈ ਭਰਾ।
ਆਹ ਵੇਖੋ, ਅਗਾੜ ਪਛਾੜ ਇੱਕੋ ਜਿਹਾ ਥਣ ਆ।
ਛੇ ਫੁੱਟ ਮੇਰਾ ਕੱਦ ਆ ਤੇ ਵੇਖ ਲਓ ਕਿੱਡੀ ਆ ਝੋਟੀ, ਕੱਲੀ ਗੱਡੀ ਚ ਆਉਣ ਵਾਲੀ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਕੋਈ ਸ਼ੱਕ ਨਹੀਂ ਜੀ।
ਹਾਂਜੀ
ਬਾਕੀ ਸਾਹਮਣੇ ਉਹ ਫਿਰ ਪਤਾ ਲੱਗਦਾ।
ਹਾਂਜੀ, ਬਿਲਕੁਲ ਤਾਜੇ।
ਬੱਚੇ ਵੀ ਬਿਲਕੁਲ ਤਾਜ਼ੇ, ਬੱਚਾ ਵੀ ਵੇਖੋ ਕਿੱਡੀ ਜਾਤ ਨਸਲ ਵਾਲਾ।
ਤੇ ਇਧਰ ਨਵਾਬ ਦੇ ਸੀਮਨ ਦੀ ਝੋਟੀ ਫੇਰ ਲੈ ਕੇ ਆਂਦੀ ਆਪਾਂ ਭਾਜੀ।
ਠੀਕ ਹੈ ਜੀ।
ਦੋ ਦੇ ਝੋਟੀ ਚੁੱਕਣ ਹੀ ਡਈ ਆ ਮਾੜੇ ਮਾੜੇ।
ਦੋਂਦ ਦੇ ਇੱਧਰ ਨੂੰ ਫੇਸ ਕੁਆਲਿਟੀ ਵਿਖਾ ਲਓ ਮਾੜੀ ਜੀ ਪਹਿਲਾਂ।
ਇੱਕ ਵਾਰੀ ਸਿੰਘ ਸਿੰਘ ਦੀ ਕੁਆਲਿਟੀ ਵੇਖੋ ਭਾਜੀ, ਕਲੇਪੀ ਲੱਗੇ ਆ ਛੋਟੇ ਛੋਟੇ।
ਆ ਵੇ, ਠੀਕ ਹੈ ਜੀ।
ਵੀਰ ਭਰਾ ਫੋਨ ਬਹੁਤ ਜ਼ਿਆਦਾ ਆਉਂਦੇ ਵੀ ਝੋਟੀ ਲਿਆ ਕੇ ਦਿਓ ਕੋਈ ਚੰਗੇ ਸੀਮਨ ਦੀ, ਤੇ ਝੋਟੀ ਲੈ ਆਂਦੀ ਆ ਆਪਾਂ, ਪਰ ਵਿਖਾਉਣੀ ਆ ਬਾਈ, ਦਾ ਮੁੱਲ ਨਹੀਂ ਝੋਟੀ ਦਾ ਕੋਈ ਕਰਨਾ।
ਹਾਂਜੀ ਹਾਂਜੀ। ਤੇ ਇਹ ਵਿਖਾਉਣੀ ਆ ਬਸ ਅਜੇ। ਇਹ ਇਹ ਵੀ ਤਾਜੀ ਸੂਈ ਆ, ਵੇਖੋ ਤਾਜੀ ਸੂਈ ਆ।
ਬਿਲਕੁਲ ਤਾਜੀ ਸੂਈ, ਬਿਲਕੁਲ। ਜਿਹੜਾ ਕੋਈ ਵੀਰ ਭਰਾ ਲਊਗਾ ਮਾਨ ਨਾਲ ਦੇ ਦਾਂਗੇ, ਕੋਈ ਮੰਗੇ ਫੋਨ ਲਾਵੇ ਦੇ ਦਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਇਹੋ ਗਿੱਲ ਸਾਹਿਬ ਆਪਣੇ ਕੋਲ ਪਸ਼ੂ ਆ, ਆ ਕੇ ਤਸੱਲੀ ਕਰਕੇ ਤੇ ਫਿਰ ਮੇਰੇ ਵੀਰ ਭਰਾ ਖੜਨ।
ਤੇ ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਫੇਰ ਬੋਲ ਦਿੰਦੇ ਆ, ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਠੀਕ ਹੈ ਜੀ।
ਹਾਂਜੀ।